ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਸ਼ਹਿਰ ਬਾਘਾ ਪੁਰਾਣਾ, ਨੇੜੇ ਗੁਰਦੁਆਰਾ ਕਿਹੜਾ ਸੀਗਾ ਵੀਰੇ?
ਲੋਪੋ
ਲੋਪੋ ਵਾਲਾ ਗੁਰਦੁਆਰਾ ਤੇ ਸਟੇਡੀਅਮ ਵਾਲੀ ਵੀਹ ਦੇ ਵਿੱਚ ਸੱਜਣੋ। ਇਸ ਘਰ ਦੇ ਵਿੱਚੋਂ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਅੱਗੇ ਵੀ ਦਿਖਾਈਆਂ ਹੋਈਆਂ ਤੁਹਾਨੂੰ। ਅੱਜ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਦਿਖਾਵਾਂਗੇ ਸੱਜਣੋ, ਜਿਹਦੇ ਪਿੱਛੇ ਆ ਟੇਢੇ ਕੱਟ ਦਾ ਬੱਚਾ ਸੱਜਣੋ, ਮੇਲਿਆਂ 'ਚ ਖੜਨ ਵਾਲਾ। ਮਾਰਕਿੰਗ ਲਾਈ ਆ ਝੋਟੀ ਨੇ ਟੌਪ ਕਲਾਸ, ਟੇਢੇ ਕੱਟ ਦਾ ਬੱਚਾ ਤੁਹਾਨੂੰ ਮਿਲਣਾ ਸੱਜਣੋ ਆ ਝੋਟੀ ਦੇ ਨਾਲ ਬਿਲਕੁਲ ਫ੍ਰੀ। ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਕਿੰਨੇ ਕਦੋਂ ਸੂਈ ਆ, ਕੀ ਡਿਟੇਲ ਆ ਸਾਰੀ। ਸਤਿ ਸ਼੍ਰੀ ਅਕਾਲ ਵੀਰੇ, ਤੇ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਵੀਰੇ ਤੇ ਆਪਣਾ ਐਡਰੈਸ ਕਨਫਰਮ ਕਰ ਦਈਏ।
ਸਤਿ ਸ਼੍ਰੀ ਅਕਾਲ। ਮਨਪ੍ਰੀਤ ਹੈ ਬਈ। ਆਪਣਾ ਲੋਪੋ ਵਾਲਾ ਗੁਰਦੁਆਰਾ ਸਟੇਡੀਅਮ ਵਾਲੀ ਵੀ।
ਠੀਕ ਹੈ ਜੀ। ਤੇ ਇਹ ਝੋਟੀ ਆਪਣੀ ਖਰੀਦੀ ਹੈ ਕਿ ਘਰ ਦੀ ਹੈ ਵੀਰੇ?
ਖਰੀਦੀ ਹੈ ਬਈ।
ਠੀਕ ਹੈ ਜੀ। ਲਓ ਵੀ ਸੱਜਣੋ, ਖਰੀਦੀ ਆ, ਵਪਾਰ ਦਾ ਬਾਈਆਂ ਦਾ ਕੰਮ ਆ ਨਾਲ ਨਾਲ, ਤੇ ਵੀ ਜਿਹੜੇ ਜਾਨਵਰ ਰੱਖੇ ਹੋਏ ਆ ਦੁੱਧ ਦਾ ਕੰਮ ਆ ਨਾਲ। ਇਹ ਅੱਜ ਖਰੀਦੀ ਆ ਵੀਰੇ ਆਪਾਂ?
ਆਪਾਂ ਕੱਲ ਖਰੀਦੀ ਸੀ, ਅੱਜ ਸੂਈ।
ਆਪਣੇ ਘਰੇ ਸੂਈ ਆ ਕੇ।
ਹਾਂ, ਸੂਈ ਗਿਆਰਾਂ ਵਜੇ ਦੀ ਸੂਈ ਆ।
ਠੀਕ ਹੈ ਜੀ। ਅੱਜ ਤੜਕੇ
ਹਾਂ, ਤੇ ਜੇਰ ਪਈ ਨੂੰ ਹੋ ਗਿਆ ਅੱਧਾ ਕੁ ਘੰਟਾ।
ਗਿਆਰਾਂ ਵਜੇ ਸੂਈ ਆ, ਜੇਰ ਪਈ ਨੂੰ ਸੱਜਣੋ ਅੱਧਾ ਘੰਟਾ ਜਿਹੜਾ ਇਹਨੂੰ ਹੋ ਗਿਆ ਵਾ।
ਜੇਰ ਵੀ ਵਿਖਾ ਦਿੰਦੇ ਗਿਆ।
ਉਹ ਜੇਰ ਦੀ ਆਪਾਂ ਵੀਡੀਓ ਤੁਸੀਂ ਬਣਾ ਕੇ ਰੱਖ ਲਿਓ ਆਪਦੇ ਫੋਨ ਦੇ ਵਿੱਚ।
ਠੀਕ ਹੈ।
ਤੇ ਕਿੰਨਵਾਂ ਸੂਆ ਸੂਈ ਆ ਵੀਰੇ ਇਹ?
ਆ ਦੂਜਾ ਸੂਆ ਸੂਈ ਹੈ।
ਤੇ ਪਹਿਲੇ ਸੂਏ ਦਾ ਦੁੱਧ ਮਾਲਕਾਂ ਨੇ ਦੱਸਿਆ ਵੀਰੇ?
ਦਸ ਗਿਆਰਾਂ ਕਿਲੋ ਦੱਸਿਆ ਨਾ, ਆਪਾਂ ਝੂਠ ਮਾਰਨਾ, ਪੰਦਰਾਂ ਵੀਹ ਦਿੰਦੀ।
ਨਹੀਂ ਨਹੀਂ ਵੀਰੇ ਯਾਰ, ਬਾਕੀ ਇਹ ਚੀਜ਼ ਲੇਵੇ ਨੇ ਗਵਾਹੀ ਭਰ ਦੇਣੀ ਆ ਵੀ ਇਹਨਾਂ ਇੰਨਾ ਦੁੱਧ ਦਿੱਤਾ।
ਹਾਂ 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 ਹੂੰ ਹਾਂ
ਵੇਖ ਸਕਦੇ ਆ ਸੱਜਣੋ ਤੁਸੀਂ, ਥੱਲੋਂ ਸਾਫ ਸੁਥਰੀ, ਲੇਵਾ ਲੱਗਾ ਹੋਇਆ ਟੌਪ ਕਲਾਸ, ਤੇ ਮਾਰਕਿੰਗ ਜਿਹੜੀ ਉੱਤੇ ਹੈਗੀ ਆ ਮੂਹਰਲੇ ਪੈਰਾਂ ਤੇ ਹੈ ਨਹੀਂਗੀ। ਬਾਕੀ ਅੱਖਾਂ ਦੇ ਵਿੱਚ ਜਵਾਬ ਹੈਗੇ ਆ ਸੱਜਣੋ, ਨੀਲੀਆਂ ਅੱਖਾਂ ਦੋਵੇਂ। ਆਪਾਂ ਇੱਕ ਵਾਰ ਕਲੀਅਰ ਕਰਾ ਦਿੰਨੇ ਆ, ਕਈ ਵਾਰੀ ਅੱਖਾਂ ਕਾਲੀਆਂ ਲੱਗਦੀਆਂ ਹੁੰਦੀਆਂ ਬਾਈਆਂ ਨੂੰ। ਜਵਾਬ ਦੋਨਾਂ ਅੱਖਾਂ ਦੇ ਵਿੱਚ ਹੈਗੇ ਆ। ਨੀਲੀ ਰਾਵੀ ਨਸਲ ਦੇ ਬੱਚੇ ਬਹੁਤ ਟੌਪ ਕਲਾਸ ਲਾਉਂਦੀ ਆ। ਇਹ ਕਿਹੜੇ ਸੀਮਨ ਦਾ ਬੱਚਾ ਲਾਇਆ ਵੀਰੇ ਨੇ?
ਪੰਜ ਸੌ ਸੱਤ ਦਾ ਜੀ।
ਇਹ ਪੰਜ ਸੌ ਸੱਤ ਦਾ ਬੱਚੇ ਮਗਰ ਕੱਟਾ ਆ ਗਿਆ ਵੀਰੇ।
ਹੂੰ ਹਾਂ, ਕੱਟਾ ਆ ਗਿਆ।
ਠੀਕ ਹੈ ਜੀ। ਤੇ ਆਪਾਂ ਆਪਦੇ ਹਿਸਾਬ ਨਾਲ ਦੱਸੀਏ ਵੀ ਆਪਾਂ ਕਿੰਨੀ ਕਪੈਸਿਟੀ ਮੰਨਦੇ ਆ ਵੀ ਇਸ ਵਾਰੀ ਦੁੱਧ ਦੇ ਜੂਗੀ?
ਯਾਰ ਆਪਾਂ ਕੋ ਨਹੀਂ ਮੰਨਣਾ ਅਗਲੇ ਦੀ ਤਾਂ ਮੈਂ ਤਾਂ ਬਾਰਾਂ ਕਿਲੋ ਮੰਨਿਆ, ਬਾਰਾਂ ਤੋਂ ਤੇਰਾਂ ਚੌਦਾਂ।
ਹਾਂ, ਜਿੰਨਾ ਮੰਨ ਲਓ ਪਿਛਲੇ ਸੂਏ ਬਾਰਾਂ ਕਿਲੋ ਦਿੱਤਾ ਤੇ ਐਤਕੀ ਬਾਰਾਂ ਕਿਲੋ ਆਪਾਂ ਇੱਥੋਂ ਕਹਿੰਦੇ ਆ ਵੀ ਦੇ ਜੂਗੀ।
ਹਾਂ, ਨਹੀਂ, ਦਸ ਗਿਆਰਾਂ ਗਿਆ, ਅਗਲਾ ਕਿਲੋ ਕੰਨ ਤਾਂ ਝੂਠ ਮਾਰ ਦਿੰਦਾ।
ਹਾਂਜੀ, ਮੜੀ ਜੀ ਤੋਰ ਦਈਏ ਵੀਰੇ ਇਹਨੂੰ। ਲਓ ਵੀ ਸੱਜਣੋ, ਥਣ ਥੁਣ ਲੱਗਾ ਹੋਇਆ ਪੂਰਾ ਦੂਰਾ, ਲੇਵੇ ਦੀ ਬਣਤਰ, ਥਣ ਦੀ ਬਣਤਰ, ਬਾਕੀ ਝੋਟੀ ਵਜਨ ਵਜੂਦ ਵਾਲੀ ਆ। ਲੇਵਾ ਬਹੁਤ ਸਾਫ ਸੁਥਰਾ, ਜਿੰਨਾ ਅੱਗੇ ਨੂੰ ਓਨਾ ਪਿੱਛੇ ਨੂੰ, ਚੜਾਈ ਲੰਬਾਈ ਇੱਕ ਬਰਾਬਰ ਪਈ ਆ। ਸਿੰਗ ਮੂੰਹ ਦੀ ਬਹੁਤ ਸੋਹਣੀ ਆ। ਮੋੜ ਲਿਓ ਵੀਰੇ।
ਬੱਚੇ ਬਹੁਤ ਟੌਪ ਕਲਾਸ ਲਾਉਂਦੀ ਆ, ਦਸ ਗਿਆਰਾਂ ਕਿਲੋ ਦੁੱਧ ਤੋਂ ਜਾਂਦੀ ਨਹੀਂ ਸੱਜਣੋ।
ਤਰੀਕ ਬੋਲਦੀ ਯਾਰ, ਪਹਿਲੀ ਝੋਟੀ ਦੇ ਫੋਨ ਬਹੁਤ ਆਉਂਦੇ।
ਬਾਕੀ ਸਾਰੇ ਪਾਸਿਓਂ ਗੁੰਦੀ ਪਈ ਆ ਸੱਜਣੋ। ਦਰਮਿਆਨੇ ਕੱਦ ਕਾਠ ਦੇ ਵਿੱਚ ਲੇਵੇ ਦੀ ਬਣਤਰ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ। ਬਾਕੀ ਜੋ ਕੁਛ ਆ ਵੀਡੀਓ ਦੇ ਵਿੱਚ ਆਪਾਂ ਕਲੀਅਰ ਕੀਤਾ ਹੋਇਆ ਵਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ ਤੇ ਲੈ ਕੇ ਵੀ ਦੇਵਾਂਗੇ। ਆ ਇੱਕ ਵਾਰੀ ਲੇਵੇ ਤੇ ਝਾਤ ਮਾਰੋ ਸੱਜਣੋ, ਪਿਆ ਨਾ ਸਾਰੇ ਪਾਸੇ ਇੱਕੋ ਜਿਹਾ, ਤੇ ਥਣ ਵੇਖੋ ਕਿੱਡਾ ਚੰਗਾ ਲੱਗਾ ਹੋਇਆ। ਹੁਣ ਇਹਦੇ ਥੱਲੋਂ ਦੁੱਧ ਕੱਢਿਆ ਵੀਰੇ ਕੁਛ ਕਿ ਨਹੀਂ?
ਹਾਂ, ਕਿਲੋ ਡੇਢ ਕਿਲੋ ਕੱਢਿਆ।
ਧਾਰਾਂ ਮਾਰ ਦਿਆਂਗੇ ਵੀਰੇ ਆਪਾਂ?
ਮਾਰ ਦਿੰਦੇ ਆ।
ਲੈ ਵੀ ਸੱਜਣੋ, ਧਾਰਾਂ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਮਾਰ ਦਿਓ ਵੀਰੇ ਧਾਰਾਂ। ਮਗਰਲੇ ਥਣਾਂ ਦੀਆਂ ਧਾਰਾਂ ਚੈੱਕ ਕਰੋ ਸੱਜਣੋ। ਚਵਾਈ ਚੁਈ ਦਾ ਕਿੱਲੇ ਗਾਡੀ ਲੱਗੀ ਹੋਈ ਹੈ ਨਾ ਵੀਰੇ?
ਹੂੰ।
ਮੂਰਲਿਆਂ ਦੀਆਂ ਵੀ ਮਾਰ ਦਿਓ।
ਮੇਰੀ ਉਂਗਲ ਜੀ।
ਕੋਈ ਨਹੀਂ। ਲਓ ਵੀ ਸੱਜਣੋ, ਵੇਖੋ ਚਵਾਈ ਚੈੱਕ ਕਰ ਲਓ। ਬੱਚੇ ਦੀ ਮਾਰਕਿੰਗ ਵੇਖੋ ਸੱਜਣੋ ਕਿੰਨੀ ਟੌਪ ਕਲਾਸ ਲਾਈ ਆ। ਟੇਢੇ ਕੱਟ ਦੇ ਵਿੱਚ ਪੰਜ ਸੌ ਸੱਤ ਸੀਮਨ ਦਾ ਇਹ ਬੱਚਾ, ਨੀਲੀ ਰਾਵੀ ਨਸਲ ਦੀ ਝੋਟੀ। ਮੁੱਲ ਕੀ ਕਰਾਂਗੇ ਵੀਰੇ ਇਹਦਾ?
ਮੁੱਲ ਬਈ ਇੱਕ ਪੱਚੀ ਕਰਦੇ।
ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਵੀਰੇ।
ਮਾਨਦਾਨ ਕਰਦੇ।
ਤੇ ਇੱਕ ਆਪਣਾ ਨੰਬਰ ਦੱਸ ਦਈਏ ਵੀਰੇ।
ਅਠਾਨਵੇਂ ਪੰਜ ਅਠਵੰਜਾ ਤਿਰਾਨਵੇਂ ਪੰਜ ਚੁਹੱਤਰ।
ਹਾਂਜੀ, ਠੀਕ ਹੈ ਜੀ। ਲਓ ਵੀ ਸੱਜਣੋ, ਲੋਪੋ ਵਾਲਾ ਗੁਰਦੁਆਰਾ ਨੇੜੇ ਰਹਿ ਜਾਂਦਾ ਬਾਈਆਂ ਨੂੰ।
ਤਰੀਕ ਬੋਲਦੇ ਅੱਜ ਦੀ, ਫੋਨ ਬਹੁਤ ਆਉਂਦੇ ਯਾਰ ਨਹੀਂ।
ਹਾਂ, ਆਪਾਂ ਤਰੀਕ ਦੱਸ ਦਿੰਨੇ ਆ। ਅੱਜ ਹੈਗੀ ਆ ਸੱਜਣੋ ਦਸ ਤਰੀਕ ਤੇ ਸਤੰਬਰ ਮਹੀਨਾ ਚੱਲਦਾ ਆ, ਦੋ ਹਜ਼ਾਰ ਪੱਚੀ ਦੀ ਵੀਡੀਓ ਆ ਸੱਜਣੋ। ਬਾਕੀ ਫੁੱਲ ਡਿਟੇਲ ਲੈਤੀ ਆ, ਜੇ ਕੁਝ ਰਹਿ ਗਿਆ ਹੋਇਆ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ, ਬਾਈ ਨਾਲ ਗੱਲਬਾਤ ਕਰਕੇ ਸੌਦਾ ਕਰਿਓ। ਜਾਂਚ ਪਰਖ ਤਸੱਲੀ ਇੱਥੇ ਆ ਕੇ ਕਰੋ। ਜਿਹੜੇ ਵੀਰ ਨੇ ਵੀ ਲੈਣੀ ਆ ਤਸੱਲੀ ਇੱਥੋਂ ਕਰਕੇ ਲਿਜਾ ਸਕਦਾ ਵਾ। ਵੀਰ ਉਹਨਾਂ ਵੱਲੋਂ ਖੁੱਲੀ ਛੁੱਟੀ ਆ। ਧੰਨਵਾਦ।